ਪਰ ਕੁਝ ਕੁ ਸੇ ਦੇ ਅੰਦਰ ਰੱਬ ਦੀ ਤੜਪ ਪੈਦਾ ਹੋਈ ਹੈ ਤੇ ਜਿਵੇਂ ਹੁਣ ਮੈਂ ਇਥੋਂ ਰੇਲਵੇ ਸਟੇਸ਼ਨ ਜਾਣਾ ਹੋਵੇ ਤੇ ਮੈਨੂੰ ਰਸਤੇ ਦਾ ਨਾ ਪਤਾ ਹੋਵੇ ਤੇ ਮੈਂ ਕਿਸੇ ਕੋਲ ਪੁੱਛਾਂ ਬਈ ਮੈਨੂੰ ਰਸਤਾ ਦੱਸ ਉਹ ਮੈਨੂੰ ਦੱਸਦਾ ਹੈ ਪਰ ਮੈਂ ਉਸ ਦੇ ਕੋਲ ਪਹਿਲੇ ਇਹ ਨਹੀਂ ਪੁੱਛਦਾ ਤੂੰ Hindu ਹੈ ਕਿ ਨਹੀਂ Hindu ਹੈ ਤਾਂ ਮੈਂ ਪੁੱਛਾਂਗਾ ਉਹ ਨਹੀਂ Sikh ਹੈ ਤਾਂ ਮੈਂ ਪੁੱਛਾਂਗਾ ਉਹ ਨਹੀਂ Muslim ਹਨ ਹੈ ਤਾਂ ਮੈਂ ਪੁੱਛਾਂਗਾ ਉਹ ਜ ਨਹੀਂ ਜ਼ਮੀਨ ਦੇ ਉੱਤੇ ਜਿਹੜੇ ਰਸਤੇ ਨੇ ਤੇ ਜ਼ਮੀਨ ਦੇ ਉੱਤੇ ਬਣੇ ਅਸਥਾਨਾਂ ਨੂੰ ਜਾਂਦੇ ਨੇ ਇਹ ਰਸਤਾ ਤੇ ਸੀ ਕਿਸੇ ਕੋਲ ਵੀ ਪੁੱਛ ਸਕਦੇ ਆ ਪਰ ਜਦ ਪਰਮਾਤਮਾ ਦਾ ਰਸਤਾ ਪੁੱਛਣਾ ਹੋਵੇ ਬੜੇ ਸੰਕੇਰਲ ਹੋ ਜਾਂਦੇ ਬੜੇ ਛੋਟੇ ਦਿਮਾਗ ਤੇ ਇਹ ਛੋਟਾ ਦਿਮਾਗ ਇਹ ਨਹੀਂ ਕਿਸੇ ਇੱਕ ਸੰਪਰਦਾ ਦੇ ਚ ਹੈ ਸਾਰਿਆਂ ਚ ਹੈ ਰਜ ਕੇ ਰਜ ਕੇ ਜਾਨੀ ਕਲਿਆਣ ਸਿੰਘ ਜੀ ਬੈਠੇ ਨੇ ਇੱਕ ਚੰਗੇ ਮੰਨੇ ਪਰੰਮਨੇ ਧਨਾੜ ਮੁਸਲਮਾਨ ਉਹ ਮੇਰੇ ਕੋਲ ਆਏ ਕਹਿਣ ਲੱਗੇ ਅਸੀਂ ਤੁਹਾਡੀ ਕਥਾ ਮਸਜਿਦ ਵਿੱਚ ਕਰਾਣੀ ਹੈ ਕਰੋਗੇ ਮੈਂ ਕਹਾ ਆਪਾਂ ਕਰਾਂਗੇ ਤੇ ਗੈਨੀ ਕਲਿਆਨ ਸਿੰਘ ਕੀਰਤਨ ਵੀ ਕਰਨਗੇ ਇਹ ਨਾਲ ਸਨਵੇਰ ਉਦੋਂ ਉਹਨੂੰ ਵੀ ਠੀਕ ਨੇ ਗੁਰੂ ਦੀ ਮਿਹਰ ਹੈ ਜਰਾ ਸ੍ਰੀ ਬਹੁਤ ਠੀਕ ਸੇ ਇਨਾਂ ਦਾ ਨਾਲ ਸਾਥੀ ਸਨ ਇਹ ਕਹਿੰਦੇ ਕਿ ਠੀਕ ਹੈ ਆਪਾਂ ਕੀਰਤਨ ਕਰਾਂਗੇ ਕਵਾਲੀ ਟਾਈਪ ਦਾ ਕੀਰਤਨ ਕਰਾਂਗੇ ਗੁਰੂ ਦੇ ਸ਼ਬਦ ਕਵਾਲੀ ਚ ਗਾਵਾਂਗੇ ਸੰਗੀਤ ਦੇ ਬੜੇ ਮਾਹਿਰ ਬੜੇ ਮਾਹਿਰ ਵਡੀਆਂ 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 ਗੱਡੀਆਂ ਉਹਨਾਂ ਦੀ ਆਈਆਂ ਸਾਨੂੰ ਲੈਣ ਵਾਸਤੇ ਬੜੀ ਸ਼ਾਨੋ ਸ਼ੌਕਤ ਨਾਲ ਕਿਉਂਕਿ ਛੋਟੀ ਦਾ DNA ਬੰਦਾ ਪਹੁੰਚੇ ਮਸਜਿਦ ਦੇ ਬਾਹਰ پنڈال لایا دوری نے میں کہ تھی تے کیا سی مسجد کتھا کرنی ہے مسجد کیرتن کرنا ہے پہنا پنڈال دے ہی کر دے ہی رہتے کہن لگے مسکین جی کیا کریں ہمارے جو مذہبی رہے بار ہے نا وہ صاحبان نہیں مانے نہیں مانے ਮੈਂ ਮਜਬੂਰ ਹਾਂ ਨਹੀਂ ਮਸਜਿਦ ਵਿੱਚ ਨਹੀਂ ਹੋ ਸਕਦੀ ਬਾਹਰ ਹੋ ਸਕਦੀ ਰੱਬ ਦੀ ਗੱਲ ਜੇ ਮਸਜਿਦ ਦੇ ਚ ਨਹੀਂ ਹੋ ਸਕਦੀ ਪਰਮਾਤਮਾ ਦੀ ਗੱਲ ਜੇ ਮਸਜਿਦ ਦੇ ਚ ਨਹੀਂ ਹੋ ਸਕਦੀ ਤਾਂ ਕਿਧਰੇ ਸ਼ਰਾਬਖਾਨੇ ਚ ਹੋਵੇਗੀ ਕਿੱਥੇ ਹੋਵੇਗੀ ਕਿਹੜੀ ਜਗ੍ਹਾ ਤੇ ਹੋਵੇਗੀ ਯਾ ਤੇ ਸਿੱਧ ਕਰੋ ਗੁਰਨਾਣਕ ਨੇ ਗੱਲ ਸ਼ੈਤਾਨ ਦੀ ਕੀਤੀ ਹੈ ਭਗਵਾਨ ਦੀ ਨਹੀਂ ਸਾਰੀ ਖਸਮ ਦੀ ਬਾਣੀ ਖਸਮ ਦੀ ਗੱਲ ਪਰਮਾਤਮਾ ਦੀ ਗੱਲ ਤੇ ਜੇ ਪਰਮਾਤਮਾ ਦੇ ਗੱਲ ਮਸਜਿਦ ਦੇ ਨਹੀਂ ਹੋ ਸਕਦੀ ਫਿਰ ਕਿੱਥੇ ਹੋਵੇਗੀ ਫਿਰ ਕਿਹੜੀ ਜਗ੍ਹਾ ਤੇ ਹੋਵੇਗੀ ਇੱਕ ਮੈਂ ਉਦਾਹਰਣ ਦੇਣਾ ਇਹਨਾਂ ਨੇ ਵੀ ਕੀਰਤਨ ਬਾਾਰ ਹੀ ਕੀਤਾ ਆਪਾਂ ਕਥਾ ਬਾਾਰ ਹੀ ਕੀਤੀ ਇਸ ਚੱਕਰ 'ਚ ਨਾ ਪੈਣਾ ਜੋ ਮਨੋਦਸ਼ਾ ਮਨੁਕਦੀ ਹਜ਼ਾਰਾਂ ਸਾਲ ਪਹਿਲੇ ਸੀ ਅੱਜ ਵੀ ਹੋਈ ਹੈ ਕੋਈ ਫਰਕ ਮਨੁਕਦੇ 'ਚ ਕੋਈ ਫਰਕ ਨਹੀਂ ਪਿਆ ਕੁਝ ਵੀ ਫਰਕ ਨਹੀਂ ਪਿਆ ਨਾ ਉਹਦੇ ਕਾਮ ਵਿੱਚ ਨਾ ਉਹਦੇ ਕ੍ਰੋਧ ਦੇ ਵਿੱਚ ਨਾ ਉਹਦੇ ਲੋਭ ਦੇ ਵਿੱਚ ਨਾ ਉਹਦੇ ਹੰਕਾਰ ਦੇ ਵਿੱਚ ਨਾ ਉਹਦੇ ਮੋਹ ਦੇ ਵਿੱਚ ਜਿਵੇਂ ਹਜ਼ਾਰਾਂ ਸਾਲ ਪਹਿਲੇ ਜੀਵਦਾ ਸੀ ਉਸੇ ਤਰ੍ਹਾਂ ਜੀਵਦਾ ਹੈ ਕੱਪੜੇ ਜ਼ਰਾ ਬਦਲ ਗਏ ਨੇ ਮਕਾਨ ਬਦਲ ਗਏ ਨੇ ਖਾਣ ਪਾਣ ਬਦਲ ਗਏ ਮਨੁੱਖ ਉਹੀ ਹੈ ਉਹੀ ਰਹੂਗਾ ਉਹੀ ਕਰੋ ਉਹੀ ਲੋ ਉਹੀ ਅੰਤ ਮਕਾਨ ਬਦਲੇ ਇਹ ਮਨੁੱਖ ਨਹੀਂ ਬਦਲੇਗਾ ਖਾਤ ਪਾਨ ਬਦਲੇ ਇਹ ਮਨੁੱਖ ਨਹੀਂ ਬਦਲੇ ਆ ਇਹਦੇ ਕੱਪੜੇ ਬਦਲ ਗਏ ਨੇ ਮਨੁੱਖ ਨਹੀਂ ਬਦਲੇ ਆ ਉਹ ਰੀਤਾਂ ਉਹ ਹੀ ਨੇ ਬਲਕੇ ਕੁਸਤੇ ਕਹਿਣ ਉਹਨਾਂ ਨਾਲੋਂ ਹੀ ਖਰਾਬ ਹੋ ਗਏ ਇਤਨੇ ਕਤਲ ਪਹਿਲੇ ਨਹੀਂ ਹੁੰਦੇ ਸਨ ਜਿੰਨੇ ਹੁਣ ਨੇ ਇਤਨੇ ਲੁੱਟਮਾਰ ਪਹਿਲੇ ਨਹੀਂ ਹੁੰਦੀ ਸੀ ਜਿੰਨੀ ਹੁਣ ਹੋਣਗੇ ਇਸ ਵਾਰ ਸੇ ਸਚਾਈ ਖੋ ਗਈ ਹੈ ਖੋ ਗਈ ਹੈ ਬਦਕਿਸਮਤ ਹੀ ਹੈ ਧਰਮ ਮੰਦਰਾਂ ਵਿੱਚ ਵੀ ਧਾਰਮਿਕ ਸੱਤਨਾ ਵਿੱਚ ਵੀ ਧਰਮ ਦੀ ਪੂਰੀ ਗੱਲ ਨਹੀਂ ਪਰਮਾਤਮਾ ਦੇ ਕੋਲ ਜਾਣਾ ਹੈ ਸਾਡੀ ਯਾਦ ਲੈ ਇਸ ਤਰ੍ਹਾਂ ਦੀ ਪਰਮਾਤਮਾ ਨੂੰ ਖੋਜਣਾ ਹੈ ਕੀ ਖੋਜਣਾ ਹੈ ਸਮਝ ਦੇ ਚਾ ਜਾ ਸਮਝ ਦੀ ਖੋਜ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ ਆਪਣੀ ਯਾਦ ਦਾ ਪਰਮਾਤਮਾ ਤੱਕ ਚਲੇ ਜਾਣਾ ਪਰਮਾਤਮਾ ਦੇ ਕੋਲ ਜਾਣਾ ਹੈ ਉਮੀਦ ਇਹ ਗੱਲ ਪਕੜਦੇ ਚਾਹੀਦੇ ਨੇ ਇਹ ਪ੍ਰਭੂ ਕਨੂੰ ਯਾਦ ਕਰਨ ਬੈਠਦਾ ਪ੍ਰਭ ਤਾਂ ਯਾਦ ਆਉਂਦੀ ਹੈ ਦਾਨੇ ਯਾਦ ਆਉਂਦੇ ਕਾਰੋਬਾਰ ਯਾਦ ਆਉਂਦੇ ਬਿਲਕੁਲ ਠੀਕ ਹੈ ਅਬ ਤੋ ਯਾਦੇ ਰਸਤਾਂ ਕੀ ਵੀ ਪਹੁੰਚ ਨਹੀਂ ਦੋਸਤੋਂ ਨੇ ਕਿੰਨੀ ਦੂਰ ਬਸਾਈ ਹੈ ਬਸਤੀਆਂ ਐ ਮੇਰੇ ਰੋਸ ਤੇਰੀ ਬਸਤੀ ਇਤਨੇ ਦੂਰ ਹੈ ਇਤਨੇ ਦੂਰ ਹੈ ਮੇਰੀ ਯਾਦ ਨਹੀਂ ਪਹੁੰਚਦੀ ਯਾਦ ਨਹੀਂ ਪਹੁੰਚਦੀ ਇਸ ਕਰਕੇ ਦੂਰੀਏ ਨੇ ਤੇਤ ਵਿਆਪਕ ਗਿਆ ਹੈ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ ਸਿਮਰਤੀ ਦਾ ਪਹੁੰਚ ਜਾਣਾ ਪਰਮਾਤਮਾ ਤੱਕ ਹੈ ਪਰਮਾਤਮਾ ਤੱਕ ਪਹੁੰਚਣਾ ਵਰਨਾ ਉਹ ਵਿਆਪਕ ਹੈ ਵਿਆਪਕ ਪਰ ਉਪਰੋਕਤ ਜਿਹੜੇ ਸ਼ਬਦ ਕਹੇ ਜਾਂਦੇ ਨੇ ਪਰਮਾਤਮਾ ਦੇ ਪੌਲ ਜਾਣੈ ਇਹਨੂੰ ਮੋਟੇ ਰੂਪ ਵਿੱਚ ਨਾ ਲੈਣਾ ਪਰਮਾਤਮਾ ਦੀ ਖੋਜ ਕਰਨੀ ਹੈ ਇਹਨੂੰ ਕਿਦਰੇ ਬੈਰੋਨੀ ਰੂਪ ਵਿੱਚ ਨਾ ਲੈਣਾ ਵਿਆਪਕ ਹੈ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ ਆਰ ਪਰਿਓ ਸਵਾਮੀ ਕਹੇ ਦਿਾਰੇ ਦੀਜੇ ਬੁੱਧ ਬਿਵੇਕ ਸਾਮਤ ਦੇਵ ਦਿਆਲ ਪ੍ਰਭ ਜਿਤ ਤਮੈ ਅਰਣ ਆਪਣੀ ਮਤ ਦੀ ਖੋਜ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ ਆਪਣੀ ਸਿਮਰਤੀ ਦਾ ਪਰਮਾਤਮਾ ਤੱਕ ਚਲੇ ਜਾਣਾ ਤੇ ਪਰਮਾਤਮਾ ਦੇ ਕੋਲ ਜਾਣਾ ਜਿਹੜੇ ਖੋਜੀ ਨੇ ਔਰ ਦਸਾਂ ਦਿਸ਼ਾਵਾਂ ਦੇ ਵਿੱਚ ਖੋਜ ਦੇਣ ਹਰ ਜਗ੍ਹਾ ਕੋਈ ਨਹੀਂ ਖੋਜ-ਖੋਜ ਕੇ ਜੋ ਉਹਨਾਂ ਨੂੰ ਮਿਲਦਾ ਹੈ ਬਿਰਹਾ ਵਿਚੋੜ ਤੇ ਵਿਚੋੜੇ ਦਾ ਕੰਮ ਹੈ ਤੜਪਾਣਾ ਤੇ ਰੁਲਾਣਾ ਰਹੋਂਦਾ ਹੈ ਸੰਸਾਰ 'ਵੀ ਪਰਿਵਾਰ ਦੇ ਵਿੱਚ ਛੋੜੇ 'ਚ ਕਾਰੋਬਾਰ ਦੇ ਵਿੱਚ ਛੋੜੇ 'ਚ ਧਨ ਸੰਪਦਾ ਦੇ ਵਿੱਚ ਛੋੜੇ 'ਚ ਕੋਣ ਨਹੀਂ ਰਹੋਂਦਾ ਸਭ ਰਹੋਂਦੇ ਬਾਲੀ ਰੋਵੇ ਨਾਏ ਬਤਾਰ ਨਾਨਕ ਦੁਖੀਆ ਸਭ ਸੰਸਾਰ ਸਾਰੇ ਹੀ ਰਹੋਂਦੇ ਸਭ ਰਹੋਂਦੇ ਸ਼ੁਕਰਾਤ ਤੇ ਕਹਿੰਦਾ ਹੈ ਮੇਰਾ ਅਨੁਭਵ ਕਹਿੰਦਾ ਇੰਜ ਲਿਖਦਾ ਹੈ ਕਿ ਸੱਤਾ ਸਮੁੰਦਰਾਂ ਦੇ ਵਿੱਚ ਵੀ ਇਤਨਾ ਪਾਣੀ ਨਹੀਂ ਹੈ ਜਿੰਨਾ ਪਾਣੀ ਅੱਜ ਤੱਕ ਮਨੁੱਖ ਦੀ ਅੱਖਾਂ 'ਚ ਵਗ ਚੁੱਕਿਆ ਉਹ ਕਹਿੰਦੇ ਇਨਾ ਅਰਬਾਂ ਖਰਬਾਂ ਸਾਲਾਂ ਵਿੱਚ ਮਨੁੱਖ ਜਿੰਨਾ ਰੋਇਆ ਜਿੰਨਾ ਰੋਇਆ ਕਹਿੰਦਾ ਇਹਦੇ ਸਾਹਮਣੇ ਤੇ ਸਤ ਸਾਗਰ ਵੀ ਕੁਝ ਵੀ ਨਹੀਂ ਕੌਣ ਨਹੀਂ ਰੋਂਦਾ ਰੋਂਦੇ ਨੇ ਪਰਿਵਾਰ ਦੇ ਵਿਛੋੜੇ 'ਚ ਰੋਂਦੇ ਨੇ ਕਾਰੋਬਾਰ ਦੇ ਵਿਛੋੜੇ 'ਚ ਰੋਂਦੇ ਨੇ ਦਨ ਸੰਪਦਾ ਦੇ ਵਿਛੋੜੇ ਚ ਇਹ ਰੋਣਾ ਫੁੱਟਾ ਹਿਰਦੇ ਨੂੰ ਬੋਝਲ ਕਰਦਾ ਹੈ ਤਨ ਮਨ ਨੂੰ ਰੋਗੀ ਕਰਦਾ ਹੈ ਜਿਸ ਦਿਨ ਸਤ ਸੰਗ ਕਰਦਿਆਂ ਕਰਦਿਆਂ ਪ੍ਰਭਾਵ ਅਦ੍ਰਿਸ਼ਨਾ ਪੈ ਗਿਆ ਅਰਿਸ਼ਤ ਦਾ ਪਾਉ ਪ੍ਰਭਾਵ ਪੈਗਾ ਗੁਣਾ ਨੂੰ ਸੁਣ ਸੁਣ ਕੇ ਬੜਾ ਦੇ ਆਲੂ ਹੈ ਨਿਰਵੈਰ ਹੈ ਸੰਮ੍ਰਿஷ்ட ਹੈ ਹੋ ਅਧਾ ਗਿਆਨ ਦਾ ਸਜਾਨਾ ਹੈ ਉਹ ਸ਼ਕਤੀ ਦਾ ਸੋਮਾ ਹੈ ਉਹ ਸੁਹੱਣ ਦਾ ਕੇਂਦਰ ਹੈ ਉਹ ਪਿਆਰ ਦੀ ਮੂਰਤੀ ਹੈ ਇਸ ਤਰ੍ਹਾਂ ਦੇ ਗੁਣ ਸੁਣਦਿਆਂ ਸੁਣਦਿਆਂ ਜਿਹੜਾ ਉਸ ਅਦ੍ਰਿਸ਼ ਤੋਂ ਪ੍ਰਭਾਵਿਤ ਹੋ ਗਿਆ ਤੇ ਪਛਾਣ ਕੀ ਹੋਵੇਗੀ ਉਹ ਦੇ ਅੰਦਰ ਬਿਰਹਾ ਪੈਦਾ ਹੋ ਜਾਏ ਇਹ ਚਾਹੀਦਾ ਹੁਣ ਇਹ ਮੈਨੂੰ ਚਾਹੀਦਾ ਇਹਨੂੰ ਕਹਿੰਦੇ ਨੇ ਬਿਰਹ ਵਿਛੋੜਾ ਵੀ ਵਿਛੋੜਾ ਤਰਪਾਏਗਾ ਝੁਲਾਏਗਾ ਮੈਂ ਬਿਆਨ ਕਰ ਚੁਕਿਆ ਪਰ ਸਾਹਮਣੇ ਆ ਗਏ ਨੇ ਆਨੰਦ ਰਾਲ ਆਨੰਦ ਪ੍ਰਸਾਦ ਦੀ ਗੱਲ ਹੈ ਅੰਧੀ ਰਾਤ ਦਾ ਵਕਤ ਤੇ ਮਸਿਆ ਦੀ ਰਾਤ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਅੰਧੀ ਰਾਤ ਨੂੰ ਮਸਿਆ ਦੀ ਰਾਤ ਨੂੰ ਚਹਿਲ ਕਦਮੇ ਕਰ ਰਹੇ ਨੇ ਆਪਣੇ ਅਨਭਉ ਦੀ ਦੁਨੀਆ ਚ ਖੋਏ ਹੋਏ ਆਪਣੇ ਖਿਆਲਾਂ ਦੀ ਦੁਨੀਆ 'ਚ ਖੋਏ ਐ ਚੈਲ ਚੈਲ ਕਦਵੇਂ ਕਰ ਰਹੇ ਕੰਨਾਂ ਦੇ 'ਚ ਹੌਕਿਆਂ ਦੀ ਆਵਾਜ਼ ਪਈ ਕਿ ਇੱਕਦਮ ਸਤਿਗੁਰੂ ਦੰਗ ਰਹਿ ਗਏ ਹੈ ਇਸ ਵਕਤ ਹੌਕੇ ਔਰ ਬੜੀ ਗਹਿਰਾਈ 'ਚੋਂ ਨਿਕਲਦੇ ਨੇ ਹੌਕੇ ਵਿਛੋੜੇ 'ਚੋਂ ਨਿਕਲਦੇ ਨੇ ਉਹ ਜਿਹੜੇ ਨਿਕਲਦੇ ਐਵੇਂ ਮਰਦ ਕੁਝ ਵਿਛੜੇ ਹੈ ਕੋਚ ਚ ਚੱਲ ਗਏ ਜੋ ਚਾਹੀਦਾ ਸੀ ਤੇ ਜਿਸ ਨਾਲ ਬੜਾ ਪਿਆਰ ਸੀ ਨਹੀਂ ਰਿਹਾ ਇਹ ਤੜਪਾਵੇਗਾ ਰੁਲਾਵੇਗਾ ਇਸ ਤੋਂ ਪਹਿਲੇ ਹੋ ਕੇ ਨਿਕਲਣਗੇ ਜਿੱਧਰ ਹੋ ਕੇ ਆਰੇ ਸੰ ਪਾਦਸ਼ਾ ਉਧਰ ਚਲੇ ਗਏ ਗੌਰ ਨਾਲ ਦੇਖਦੇ ਨ ਤੇ ਅੰਧੇਰੀ ਰਾਤ ਵਿੱਚ ਵੀ ਸਤਿਗੁਰੂ ਪਹਿਚਾਨ ਗਏ ਇਥੇ ਲੰਧ ਲਾਲ ਬੈਠਾ ਇਸ ਸਮੇਂ ਤੇਜੋ ਕੁੜਾ ਮਾਰ ਕੇ ਹੋਰ ਹੋ ਕੇ ਬਰਗ ਸਤਗੁਰੂ ਦੀ ਆભા ਇਸ ਨੇ ਨੰਦ ਲਾਲ ਨੂੰ ਵੀ ਪ੍ਰਭਾਵਿਤ ਕੀਤਾ ਔਰ ਸੋਚਦੇ ਨੇ ਕੋਈ ਮੇਰੇ ਕੋਲ ਖੜਾ ਹੈ ਅੱਖਾਂ ਖੋਲੀਆਂ ਸ਼ਾਇਰ ਸਨ ਬੈਰੋਂ ਬਾ ਆਮਦ ਆਮਏ ਮਨ ਚੂਜੇ ਖਾਬੇ ਨਾਲ ਸਦ ਤਾ ਨਾਵੇਂ ਜਰਦ ਬੈਰੂ ਹੈ ਆਫਤਾਬੇ ਸੁਬਾ ਕੀ ਸਵੇਰੇ ਦਾ ਸੂਰਜ ਰਾਤ ਨੂੰ ਸ਼ਾਇਰ ਨੇ ਸ਼ਾਇਰਾਨਾ ਅੰਦਾਜ਼ ਦੇ ਚ ਕਹਿੰਦੇ ਸੂਰਜ ਤੇ ਸਵੇਰੇ ਨਿਕਲਦਾ ਜਾਂ ਸੂਰਜ ਨਾਲ ਸਵੇਰ ਆਉਂਦੀ ਹੈ ਕੀ ਅੱਧੀ ਰਾਤ ਨੂੰ ਰਾਤ ਸਵੇਰੇ ਦਾ ਸੂਰਜ ਐਨੇ ਬੋਲੇ ਐਨੇ ਸ਼ਾਇਰ ਨੇ ਕਵੀ ਨੇ ਬਹਿਰੋਂ ਦਾ ਆਮਦ ਆਮ ਹੈ ਮਨ ਚੋਸੇ ਖਾਵੇ ਨਾ ਸਦਤਾ ਨਾਮੀ ਜਨਦ ਬੈਰੂਏ ਆਫਤਾ ਬੇਸਵਾ ਇਹ ਰਾਤ ਨੂੰ ਜਿਹੜਾ ਸੂਰਜ ਚੜ੍ਹਿਆ ਤੇ ਉਸ ਸੂਰਜ ਤੇ ਲੱਖਾਂ ਲੰਨ ਪਾ ਰਿਹਾ ਜਿਹਦੇ ਨਾਲ ਦਿਨ ਹੁੰਦਾ ਹੈ ਹੁੰਦਾ ਹੋਵੇਗਾ ਦਿਨ ਨੰਦ ਲਾਲ ਕਹਿੰਦੇ ਨੇ ਮੇਰੀ ਜ਼ਿੰਦਗੀ ਦੀ ਰਾਤ ਨੂੰ ਕਦੀ ਉਹ ਦਿਨ ਵਿੱਚ ਨਹੀਂ ਬਦਲ ਸਕੇ ਰਾਤ ਹੀ ਬਣੀ ਰਹੀ ਮੇਰੇ ਅੰਦਰ ਤੇ ਹਨੇਰਾ ਬਣਿਆ ਰਿਹਾ ਇਹ ਸੂਰਜ ਉਸ ਸੂਰਜ ਨੂੰ ਲਖਾ ਲਾਨਤਾ ਤਾਂ ਗਏ ਸਦਤਾਨਾ ਨਹੀਂ ਜਨ ਬਹਿਰੂਏ ਆਫਤਾਬੇ ਸੁਬਾ ਰਾਤ ਨੂੰ ਸੂਰਜ ਖੜੇ ਹੋ ਗਏ ਨੰਦ ਲਾਲ ਹੱਥ ਜੋੜ ਕੇ ਸਜਦਾ ਕਰਕੇ ਮਹਾਰਾਜ ਕਹਿੰਦੇ ਨੇ ਮੈਨੂੰ ਦੱਸੇਂਗਾ ਨੰਦ ਲਾਲ ਕਿ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦੇ ਰਿਹਾ ਹੈ ਕਾਲਾ ਮਸਿਆ ਦੀ ਰਾਤ ਹੋਵੇ ਤੇ ਅੱਧੀ ਰਾਤ ਹੋਵੇ ਤੇ ਆਸਮਾਨ ਤੇ ਕਾਲਾ ਹੀ ਦਿਖਾਈ ਦੇ ਰਿਹਾ। ਰਮਜ਼ ਦੇ ਬੋਲ ਪ੍ਰਸ਼ੰਤ ਕਿ ਕਾਲਾ ਕਿਉਂ ਦਿਖਾਈ ਦੇ ਰਿਹਾ ਹੈ? ਅੱਗੋਂ ਵੀ ਰਮਜ਼ੀ ਬੰਦੇ ਨੇ ਕਹਿੰਦੇ ਮਹਾਰਾਜ ਮੈਂ ਕਵੀ ਹਾਂ, ਸ਼ਾਇਰ ਹਾਂ, ਤੁਹਾਡਾ ਸੇਵਕ ਹਾਂ, ਸਿੱਖ ਹਾਂ, ਮੈਂ ਵਿਗਿਆਨਕ ਨਹੀਂ ਹਾਂ, ਸੈਂਟਿਸਟ ਨਹੀਂ ਹਾਂ। ਕੀ ਕਾਲਕ ਕਿਉਂ ਦਿਖਾਈ ਦਿੰਦੀ ਹੈ ਮੈਂ ਪ੍ਰਾਕ੍ਰਿਤਿਕ ਖੋਜੀ ਨਹੀਂ ਵਿਗਿਆਨਕ ਨਹੀਂ ਸੈਂਟਿਸਟ ਨਹੀਂ ਇੱਕ ਅਧਨਾ ਸੇਵਕ ਪੜਾ ਤੇ ਸ਼ਾਇਰ ਮਹਾਰਾਜ ਕਹਿੰਦੇ ਤੂੰ ਕਬੂਲ ਕਰ ਰਿਹਾ ਹੈ ਸ਼ਾਇਰ ਹੈ ਸ਼ਾਇਰ ਹੈ ਸ਼ਾਇਰ ਦੀ ਕਲਪਨਾ ਹੁੰਦੀ ਹੈ ਸ਼ਾਇਰ ਦਾ ਤਖੈਲ ਹੁੰਦਾ ਹੈ ਸ਼ਾਇਰ ਖਿਆਲਾਂ ਦੀ ਦੁਨੀਆ ਜੀਵਦਾ ਹੈ ਕਲਪਨਾਵਾਂ ਦੀ ਦੁਨੀਆ ਜੀਵਦਾ ਹੈ ਸ਼ੁੱਧ ਕਲਪਨਾ ਚੰਗੇ ਖਿਆਲ ਚਲ ਤੂੰ ਆਪਣੇ ਤਖਈਲ ਨਾਲ ਦੱਸ ਆਸਮਾਨ ਕਾਲਾ ਕਿਉਂ ਦਿਖਾਈ ਦੇ ਰਿਹਾ ਮੈਨੂੰ ਸ਼ਾਇਰ ਤੇ ਹੈ ਤੂੰ ਕਬੂਲ ਕਰ ਲੈ ਕਵੀ ਤੇ ਹੈ ਤੇਰੀ ਕਲਪਨਾ ਕੀ ਆਖ ਲਈ ਹੈ ਤੇਰਾ ਤਖਈਲ ਕੀ ਆਖ ਲੈ ਭਾਈ ਸਾਹਿਬ ਦੱਸਦੇ ਨੇ ਰੰਗਸ਼ ਕਾ ਬੋਗ ਕਰ ਵੇਲੇ ਅਜ ਪੁਰਸੋ ਰਾਰ ਸਾਖ ਅਜ ਬਸ ਕੇ ਦੂਦੇ ਆਹੇ ਮਨ ਅਜ ਆਸਮਾਂ ਗੁਜਸਤ ਐ ਮੇਰੇ ਬਾਦਸ਼ਾ ਕੇ ਹਿਰਦਾ ਜਦ ਪ੍ਰਮਾਤਮਾ ਲਈ ਤੜਪੇ ਤੜਪੇ ਮਿਰਹ ਆ ਪੈਦਾ ਹੋਇਆ ਫਿਰ ਹੋਕੇ ਨਿਕਲੇ ਨਾ ਇਹ ਹੋਕੇ ਆਸਮਾਨ ਤੱਕ ਪਹੁੰਚੇ ਨਾ ਕਿ ਮੇਰੇ ਇਹਨਾਂ ਹੋਕਿਆ ਨਹੀਂ ਸਾੜ ਕੇ ਕਾਲਾ ਕਰ ਦਿੱਤਾ ਮਹਾਰਾਜ ਨੇ ਗਲਵਕੜੀ ਚ ਲੈ ਲਿਆ ਇਤਨਾ ਬਿਰ ਇਤਨਾ ਬਿਰ ਸਤਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਮਿਲਾਪ ਦੇ ਆਨੰਦ ਲਈ ਇਤਨੀ ਬਿਰਹ ਦੀ ਪੀੜਾ ਚਾਹੀਦੀ ਚਾਹੀਦੀ ਰਬ ਦਾ ਨਿਯਮ ਪ੍ਰਭੂ ਦਾ ਨਿਯਮ ਮਹਾਰਾਜ ਜਿਥੇ ਕਹਿੰਦੇ ਨੇ ਬਿਰਹੇ ਨਾਲ ਭਰੇ ਹੋਏ ਬਰਸ਼ ਦਸਾਂ ਦਿਸ਼ਾਵਾਂ ਦੇ ਵਿੱਚ ਖੋਜ ਕਰਦੇ ਨੇ ਕਿਧਰ ਅਸパਸੇ ਰੱਬ ਦੀ ਗੱਲ ਸੁਣਨ ਨੂੰ ਮਿਲ ਜਾਏ ਉੱਥੇ ਮਿਲ ਜਾਏ ਉੱਥੇ ਮਿਲ ਜਾਏ ਉੱਥੇ ਮਿਲ ਜਾਏ ਹਰਬਦ ਪ੍ਰਭੂ